ਡਰਦੇ ਨਹੀਂ ਸਰਕਾਰ ਤੋਂ, ਡਰਦੇ ਨਹੀਂ।
ਹੋ ਚੁੱਕੀ ਹੈ ਤਾਂ ਕਿ ਮਨਜੀਤ ਸਿੰਘ ਘਰਾਚੋਂ ਨੂੰ
ਅੱਜ ਐਸਐਸਪੀ ਦਾ ਦਫ਼ਤਰ ਘੇਰਿਆ, ਕੀ ਕਾਰਨ ਸੀ, ਕੀ ਕੀ ਮੰਗਾਂ ਨੇ?
ਦਫ਼ਤਰ ਨਹੀਂ ਘੇਰਿਆ, ਅੱਜ ਮਨਜੀਤ ਘਰਾਚੋਂ ਨੂੰ ਅਸੀਂ ਪੇਸ਼ ਕਰਨ ਵਾਸਤੇ ਆਏ ਆ, ਕਿਉਂਕਿ ਜਿਹੜਾ ਛੇ ਜੂਨ ਦੀ ਘਟਨਾਕ੍ਰਮ ਸੀਗਾ ਉਹਦੇ ਸਬੰਧ ਦੇ ਵਿੱਚ ਤੇ ਅਸੀਂ ਪ੍ਰਸ਼ਾਸਨ ਨਾਲ ਪਹਿਲਾਂ ਗੱਲ ਕੀਤੀ ਆ ਵੀ ਆਹ ਜਿਹੜੀਆਂ ਤੁਹਾਡੀਆਂ ਗੱਲਾਂ ਨੇ, ਜਿਹੜਾ ਤੁਸੀਂ ਜਗਤਾਰ ਲੱਡੀ ਨੂੰ ਝੂਠਾ ਫਸਾਇਆ ਤੇ ਐਸਸੀ ਐਕਟ ਲਾਇਆ ਇਹਦੇ ਤੇ, ਤੇ ਜਿਹੜਾ ਅਗਵਾ ਦਾ ਪਰਚੇ ਦੇ ਵਿੱਚ ਪਾਇਆ, ਇਹ ਐਸਐਚਓ ਨੇ ਕਿੜ ਕੱਢੀ ਹੈ, ਕਿਉਂਕਿ ਐਸਐਚਓ ਤੋਂ ਪਹਿਲਾਂ ਰਿਸ਼ਵਤ ਮੰਡਾਈ ਹੈ, ਕਈ ਗੱਲਾਂ ਦੇ ਵਿੱਚ ਉਹਨੂੰ ਘੇਰਦੇ ਰਹੇ ਆ।
ਜਿਹੜਾ ਬੀਐਸਸੀ ਦੇ ਹਵਾਲੇ ਕੀਤਾ, ਉਹ ਜਾ ਚੁੱਕਿਆ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਆਪੋ ਆਪਣੇ ਸਾਧਨਾਂ ਚੜ੍ਹ ਕੇ ਸਾਰਿਆਂ ਨੇ ਆਪੋ ਆਪਣੇ ਘਰਾਂ ਨੂੰ ਜਾਣਾ ਹੈ। ਮੈਟ ਵੀ ਇਕੱਠੇ ਕਰ ਦਿਓ। ਬਾਲੀਆ ਥਾਣੇ ਦਾ ਘਟੀਆ ਐਸਐਚਓ ਮੁਰਦਾਬਾਦ। ਬਾਲੀਆ ਥਾਣੇ ਦੇ ਐਸਐਚਓ ਤੇ ਪਰਚਾ ਦਰਜ ਕਰੋ।
ਇਸ ਕਰਕੇ ਜਥੇਬੰਦੀ ਤੇ ਆਗੂ ਨੂੰ ਰੜਕਦੇ ਸੀ, ਉਹਨੇ ਇਹ ਮੌਕਾ ਤਾੜ ਕੇ ਇਸ ਮਸਲੇ ਨੂੰ ਤੁੱਲ ਦੇ ਕੇ ਇਹ ਜਾਤ ਪਾਤ ਦਾ ਮਸਲਾ ਬਣਾਤਾ, ਦੋ ਜਥੇਬੰਦੀਆਂ ਦਾ ਮਸਲਾ ਬਣਾਇਆ, ਇਹਦੇ ਦੋਸ਼ੀ ਨੂੰ ਸਜ਼ਾ ਹੋਣੀ।
ਮਨਜੀਤ ਘਰਾਚੋਂ ਤੇ ਲਾਇਆ ਐਸਸੀ ਐਕਟ ਰੱਦ ਕਰੋ। ਜਗਤਾਰ ਸਿੰਘ ਲੱਡੀ ਤੇ ਪਾਇਆ ਪਰਚਾ ਰੱਦ ਕਰੋ।
ਉਹ ਜੋ ਜੇ ਦੂਜੇ ਵਿਰੋਧੀ ਧਿਰ ਦੀ ਗੱਲ ਕਰੀ ਜਾਵੇ ਤਾਂ ਉਹਨਾਂ ਦਾ ਆਖਣਾ ਹੈ ਕਿ ਸ- ਅਸੀਂ ਛੋਟੀ ਜਾਤੀ ਤੋਂ ਬਿਲੋਂਗ ਕਰਦੇ, ਤਾਂ ਕਰਕੇ ਸਾਡੇ ਤੇ ਅਤਿਆਚਾਰ ਹੋਏ ਨੇ।
ਜਗਤਾਰ ਸਿੰਘ ਲੱਡੀ ਤੇ ਪਾਇਆ ਪਰਚਾ ਰੱਦ ਕਰੋ। ਮਨਜੀਤ ਸਿੰਘ ਤੇ ਲਾਇਆ ਐਸਸੀ ਐਕਟ ਰੱਦ ਕਰੋ।
ਦੇਖੋ, ਛੋਟੀ ਜਾਤੀ ਤੇ ਬਿਲੋਂਗ ਕਰਨ ਦਾ ਇੱਥੇ ਜਾਤੀ ਪਾਤੀ ਵਾਲਾ ਸਵਾਲ ਨਹੀਂ ਬਣਦਾ। ਉਹਨਾਂ ਦੀ ਮਜ਼ਦੂਰਾਂ ਦੀ ਪੜਤਾਲੀਆ ਕਮੇਟੀ ਦੀ ਸੱਤ ਮੈਂਬਰੀ ਦੀ ਰਿਪੋਰਟ ਪੜ੍ਹੋ ਤੁਸੀਂ, ਉਹਨਾਂ ਨੇ ਕਿਹਾ ਵੀ ਜਾਤੀ ਪਾਤੀ ਵਾਲਾ ਮਸਲਾ ਨਹੀਂ।
ਸਰਕਾਰਾਂ ਤੋਂ ਨਾ ਚੈੱਕ ਕਰੋ, ਸਰਕਾਰਾਂ ਤੋਂ ਨਾ ਚੈੱਕ ਕਰੋ।
ਤੁਸੀਂ ਮੈਨੂੰ ਇਹ ਦੱਸੋ ਵੀ ਜੇ ਕਿਸੇ ਘਰੇ ਚੋਰ ਵੜ ਜੇ, ਜਦੋਂ ਚੋਰ ਨੂੰ ਫੜਦੇ ਆ ਲੋਕ ਇਕੱਠ, ਉਦੋਂ ਆਇਆ ਪੁੱਛਦਾ ਵੀ ਤੇਰੀ ਜਾਤੀ ਕਿਹੜਾ, ਉਹਨੂੰ ਨਹੀਂ ਚੋਰ ਸਮਝ ਕੇ ਕੁੱਟਦੇ ਆ, ਉਹ ਮਾਰ ਕੁੱਟ ਮਾਰ ਵੀ ਕਰ ਦਿੰਦੇ ਆ।
ਕੱਲੇ ਕੱਲੇ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ?
ਜਾਤ ਦਾ ਸਵਾਲ ਕੀ ਹੈ? ਇਹ ਇਹ ਤਾਂ ਇਨਸੀਡੈਂਟ ਹੈ। ਇਨਸੀਡੈਂਟ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ, ਇਹ ਜਾਤ ਪਾਤ ਦਾ ਸਵਾਲ ਨਹੀਂ ਹੈ, ਇਹ ਅਚਾਨਕ ਵਾਪਰੀ ਘਟਨਾ ਹੈ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਮੈਟ ਵਗੈਰਾ ਉਧਰ ਆਪਣੇ ਟਰੈਲੀ 'ਚ ਪਹੁੰਚਦੇ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਕੋਈ ਲੁੱਟ ਖੋਹ ਵਾਸਤੇ ਨਹੀਂ ਸੀ ਬੈਠੇ, ਨਾ ਹੀ ਕੋਈ ਮੱਥ ਕੇ ਲੜਾਈ ਹੋਈ ਹੈ। ਇਹ ਇਹ ਅਚਾਨਕ ਵਾਪਰੀ ਹੋਈ ਘਟਨਾ ਹੈ, ਉਹਦੇ 'ਚ ਕੁੱਟਮਾਰ ਹੋਈ ਹੈ। ਮਨਜੀਤ ਦੇ ਮੁੰਡੇ ਤੇ ਪਹਿਲਾਂ ਅਟੈਕ ਹੋਇਆ, ਮਨਜੀਤ ਨੇ ਉਹਦੇ ਬਾਅਦ 'ਚ ਕਰਤਾ। ਇਸ ਕਰਕੇ ਅਸੀਂ ਇਹਨੂੰ ਸਮਝਦੇ ਹਾਂ ਵੀ ਇਹ ਮਥੀ ਹੋਈ ਨਹੀਂ।
ਜੇ ਗੱਲ ਕਰੀ ਜਾਵੇ ਕਿ ਉਹ ਕਹਿੰਦੇ ਕਿ ਜੇ ਸਾਡੇ ਜਵਾਕਾਂ 'ਚ ਕੋਈ ਦੋਸ਼ ਸੀਗਾ ਤਾਂ ਸਾਨੂੰ ਥਾਣੇ ਫੜਾ ਦਿੰਦੇ, ਠ- ਥਾਣੇ ਕਚਹਿਰੀਆਂ ਇਸੇ ਕਰਕੇ ਬਣੇ ਨੇ।
ਜਿਹੜੇ ਦੇਖੋ ਮੈਨੂੰ ਹੈ ਵੀ ਇੱਕ ਇੱਧਰ ਨਾਭੇ 'ਚ ਘਟਨਾ ਵਾਪਰੀ ਹੈ, ਉਹਦੇ ਆ ਪਿਛਲੇ ਪਾਸੇ ਇੱਥੇ ਸੂਆ ਮਾਰਿਆ। ਇੱਥੇ ਸੂਆ ਸਧਾਰਨ ਬੰਦਾ ਨਹੀਂ ਮਾਰਦਾ, ਇੱਥੇ ਮਾਰੂ, ਇੱਥੇ ਮਾਰੂ, ਜਦੋਂ ਮੈਂ ਤੁਹਾਡੇ ਸਾਹਮਣੇ ਖੜਾ। ਜੇ ਇੱਥੇ ਸੂਆ ਮਾਰਨਾ ਤਾਂ ਉਹਨੂੰ ਪਤਾ ਵੀ ਇੱਥੇ ਰੀੜ੍ਹ ਦੀ ਹੱਡੀ ਹੈ, ਇੱਥੇ ਫੇਫੜੇ ਨੇ, ਇੱਥੇ ਦਿਲ ਹੈ। ਰੀੜ੍ਹ ਦੀ ਹੱਡੀ ਦੇ ਕੋਲ ਦੀ ਤੇ ਫੇਫੜਿਆਂ ਦੇ ਵਿਚਾਲ ਦੀ ਦਿਲ ਦੇ ਤੋਂ ਸਿਰਫ ਥੋੜਾ ਜਿਹਾ ਐਮ ਐਮ ਦੀ ਦੂਰੀ ਨਾਲ ਉਹ ਸੂਆ ਰਹਿ ਗਿਆ। ਜੇ ਦਿਲ 'ਚ ਵੱਜਦਾ ਅਚਾਨਕ ਮੌਤ ਹੁੰਦੀ। ਇਹ ਘਟਨਾ ਪਿਛਲੇ ਆਪਣੇ ਛੀਟਾਂ ਥਾਣੇ 'ਚ ਮਜ਼ਦੂਰ ਦਾ ਮੁੰਡਾ ਮਾਰਿਆ ਆ ਸੂਆ ਮਾਰਨ। ਉਹ ਪਰਫੈਕਟ ਬੰਦੇ ਦਾ ਕੰਮ ਹੈ। ਅਚਾਨਕ ਬੰਦਾ ਜਿਹਦੇ ਕੋਲੇ ਮੇਰੇ ਕੋਲ ਮੈਨੂੰ ਸੂਆ ਫੜਾ ਦਿਓ, ਮੈਂ ਤੁਹਾਡੇ ਜਾਂ ਇੱਥੇ ਮਾਰੂ ਜਾਂ ਇੱਥੇ ਮਾਰੂ ਜਾਂ ਇੱਥੇ ਮਾਰੂ, ਪਿੱਛੇ ਦੀ ਮਾਰਦਾ। ਇੱਧਰ ਦੀ ਸੂਆ ਦਿਲ 'ਚ ਨਹੀਂ ਜਾਂਦਾ, ਇੱਧਰ ਦੀ ਸੂਏ ਨੂੰ ਦਿਲ ਨੇੜੇ ਹੈ। ਉਹ ਪੁਲਿਸ ਵੀ ਮੰਨਦੀ ਹੈ ਤਾਂ ਵੀ ਹਾਂ ਇਹ ਕ੍ਰਿਮੀਨਲ ਬੰਦੇ ਆ, ਇਹ ਗੈਂਗ ਹੈ। ਕੱਲ੍ਹ ਦਾ ਕੀ ਪ੍ਰੋਗਰਾਮ? ਅਗਲਾ ਪ੍ਰੋਗਰਾਮ ਅਸੀਂ ਪੇਸ਼ ਕਰਤਾ, ਅੱਗੇ ਦੇਖਾਂਗੇ ਅਗਲਾ ਪ੍ਰੋਗਰਾਮ। ਅਸੀਂ ਕਾਨੂੰਨੀ ਹਾਂ, ਇਹ ਡਿਮਾਂਡ ਉਹਨੇ ਕਿਡਨੈਪ ਦਾ ਪਾਇਆ ਜੀ ਵੀ ਪਹਿਲਾਂ ਇਹਨਾਂ ਨੂੰ ਕਿਟ ਕੀਤਾ।
ਅੱਛਾ, ਐਸਐਚਓ ਤੋਂ ਜਿਹੜਾ ਪਰਚਾ ਡਿਮਾਂਡ ਕਰਦੇ ਹੋ, ਕਿਡਨੈਪਿੰਗ ਦਾ ਕਰਦੇ ਹੋ?
ਪਹਿਲਾਂ ਦੱਸੋ ਵੀ ਸਾਰੇ ਲੋਕਾਂ ਦੇ ਸਾਹਮਣੇ ਜਦੋਂ ਕੁੱਟਮਾਰ ਹੋਣ ਤੋਂ ਬਾਅਦ ਉਹ ਪੁਲਿਸ ਦੇ ਹਵਾਲੇ ਕਰ ਉਹਨੇ ਉਹ ਹੀ ਕਿਉਂ ਪਾਇਆ? ਪਹਿਲਾਂ ਇਹ ਕੁੱਟੇ, ਫਿਰ ਪਿੰਡਾਂ 'ਚ ਘੁਮਾਏ ਤੇ ਘੁਮਾ ਕੇ ਫਿਰ ਪੇਸ਼ ਕੀਤੇ ਨੇ, ਦੋ ਘੰਟੇ ਬਾਅਦ ਪੇਸ਼ ਕੀਤੇ ਨੇ। ਇਹ ਜਾਨੀ ਉਹਦੀ ਬਣਾਈ ਹੋਈ ਸਟੋਰੀ ਹੈ, ਅਗਵਾ ਦੀ ਸਟੋਰੀ ਉਸ ਨੂੰ ਮਜ਼ਬੂਤ ਕਰੇ। ਐਸਸੀ ਐਕਟ ਵੀ ਉਹਨੇ ਤਾਂ ਹੀ ਲਾਇਆ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ 'ਚ ਦੋ ਜ- ਨੌਜਵਾਨਾਂ ਨੂੰ ਕੁੱਟਿਆ ਜਾ ਰਿਹਾ ਜੀ।
ਕਿਹੜੀ ਵੀਡੀਓ ਜੀ? ਅਸੀਂ ਤਾਂ ਅਸੀਂ ਤਾਂ ਉਹਦੀ ਗਲਤੀ ਮੰਨ ਕੇ ਮਨਜੀਤ ਪੇਸ਼ ਕੀਤਾ ਵੀ ਆਹ ਗਲਤ ਹੋਇਆ। ਮਨਜੀਤ ਸਧਾਰਨ ਬੰਦਾ ਨਹੀਂ, ਮਨਜੀਤ ਜਥੇਬੰਦੀ ਦਾ ਆਗੂ ਹੈ। ਅਸੀਂ ਤਾਂ ਇਹ ਕਿਹਾ ਵੀ ਇਹ ਨਹੀਂ ਸੀ ਕਰਨਾ ਚਾਹੀਦਾ, ਸੰਭਲਣਾ, ਪਰ ਉਹ ਪਿਓ ਸੀਗਾ, ਇਸ ਕਰਕੇ ਉਹ ਤੋਂ ਨਹੀਂ ਸੰਭਲਿਆ ਗਿਆ। ਇਸ ਗਲਤੀ ਦੀ ਸਜ਼ਾ ਭੁਗਤ ਰਹੇ ਨੇ। ਸਾਡੀ ਕਾਹਦੀ ਕਾਹਦੀ ਸਜ਼ਾ ਸੀ? ਅਸੀਂ ਤਾਂ ਹੁਣ ਅਸੀਂ ਤਾਂ ਉਹ ਐ ਸਮਝ ਕੇ ਵੀ ਉਹ ਮਜ਼ਦੂਰਾਂ ਦਾ ਬੱਚਾ ਹੈ, ਸੰਭਲ ਜੇ।
ਜਥੇ ਜਥੇਬੰਦੀਆਂ 'ਚ ਆਪਸੀ ਕੋਈ ਰਾਜੀਨਾਮੇ ਦੀ ਗੱਲ ਵੀ ਤੁਰੀ ਹੈ ਜਾਂ ਤੁਰਨ ਦੀ ਸੰਭਾਵਨਾ?
ਦੇਖੋ ਜੀ, ਜਥੇਬੰਦੀਆਂ ਦੇ ਰਾਜੀਨਾਮੇ ਨਾਲੋਂ ਜ਼ਰੂਰੀ ਹੈ। ਰਾਜੀਨਾਮਾ ਤਾਂ ਸਾਡਾ ਕਾਹਦਾ ਰਾਜੀਨਾਮਾ? ਰਾਜੀਨਾਮਾ ਤਾਂ ਅਸੀਂ ਤਾਂ ਤੁਹਾਨੂੰ ਕਹਿੰਦੇ ਵੀ ਅਸੀਂ ਤਾਂ ਮਜ਼ਦੂਰਾਂ ਦੇ ਨਾਲ ਲੜਨਾ ਚਾਹੁੰਦੇ ਨਹੀਂ, ਸਾਡਾ ਤਾਂ ਮਜ਼ਦੂਰ ਜਥੇਬੰਦੀਆਂ ਨਾਲ ਕੋਈ ਰੌਲਾ ਨਹੀਂ। ਇਹ ਅਚਾਨਕ ਇੱਕ ਵਾਪਰੀ ਹੋਈ ਘਟਨਾ ਦੇ ਪਰਿਵਾਰ ਰਾਜੀਨਾਮਾ ਕਰਨਗੇ, ਅਸੀਂ ਤਾਂ ਤਿਆਰ ਹਾਂ, ਸਾਡੀ ਕੋਈ ਗੱਲ।